ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰਾਜਧਾਨੀ ਨਾਹਨ ਪੁੱਜਣ ਤੇ ਸਿਰਮੌਰ ਰਿਆਸਤ ਦੇ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਬਾਰੇ ਸਰਵਣ ਕਰੀਏ। ਹਿਮਾਚਲ ਪ੍ਰਦੇਸ਼ ਵਿੱਚ ਜਮਨਾ ਨਦੀ ਦੇ ਕਿਨਾਰੇ ਇਹ ਸ਼ਹਿਰ ਪੁਰਾਣੀ ਨਾਹਨ ਰਿਆਸਤ ਵਿੱਚ ਹੈ। ਹੁਣ ਇਹ ਸ਼ਹਿਰ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸਿਰਮੌਰ ਦੀ ਤਹਿਸੀਲ ਵਜੋਂ ਜਾਣਿਆ ਜਾਂਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ 4 ਸਾਲ ਤੋਂ ਵੀ ਵੱਧ ਸਮਾਂ ਰੁਕੇ ਸਨ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਪਾਂਵਟਾ ਦਾ ਅਰਥ ਹੈ ਜਿੱਥੇ ਪੈਰ ਅਟਕ ਜਾਵੇ। ਗੁਰੂ ਜੀ ਰਾਜਾ ਮੇਦਨੀ ਪ੍ਰਕਾਸ਼ ਨਾਲ ਸੈਰ ਤੇ ਜਾ ਰਹੇ ਸਨ ਕਿ ਅਚਾਨਕ ਘੋੜੇ ਦਾ ਪੈਰ ਅਟਕ ਗਿਆ ਤੇ ਚੁੱਪਚਾਪ ਖਲੋ ਗਿਆ। ਗੁਰੂ ਜੀ ਨੇ ਬੜਾ ਇਸ ਤੋਂ ਅੱਗੇ ਚੱਲਣ ਵਾਸਤੇ ਕਿਹਾ, ਪਰ ਘੋੜਾ ਅਡੋਲ ਖੜ੍ਹਾ ਰਿਹਾ, ਚੁੱਪਚਾਪ ਇਸ ਤੋਂ ਅੱਗੇ ਨਹੀਂ ਤੁਰਿਆ। ਤਾਂ ਗੁਰੂ ਸਾਹਿਬ ਨੇ ਇਸ ਰਮਣੀਕ ਥਾਂ ਤੇ ਟਿਕਾਣਾ ਕੀਤਾ ਤੇ ਸਿੰਘਾਂ ਲਈ ਸਿਖਲਾਈ ਕੈਂਪ ਇੱਥੇ ਲਗਾਇਆ। ਇਸ ਸਥਾਨ ਦੀ ਨੀਂਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਭਾਈ ਰਾਮ ਕੰਵਰ ਜੀ ਪਾਸੋਂ 29 ਅਪ੍ਰੈਲ 1685 ਨੂੰ ਰਖਵਾਈ। ਇਤਿਹਾਸ ਵਿੱਚ ਆਉਂਦਾ ਹੈ ਕਿ 12 ਦਿਨਾਂ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਿਗਰਾਨੀ ਦੇ ਹੇਠ ਕਿਲ੍ਹੇ ਦੀ ਸ਼ਕਲ ਵਿੱਚ ਇਹ ਪਾਵਨ ਸਥਾਨ ਦੀ ਉਸਾਰੀ ਕਰਵਾਈ ਗਈ ਅਤੇ ਇਸ ਸਥਾਨ ਤੇ ਗੁਰੂ ਸਾਹਿਬ 4 ਸਾਲ ਰਹੇ। ਤੇ ਇੱਥੋਂ ਤੱਕ ਕਥਨ ਹੈ ਕਿ ਜਮਨਾ ਨਦੀ ਪਿੱਛੋਂ ਬੜੇ ਜ਼ੋਰ ਸ਼ੋਰ ਦੇ ਨਾਲ ਸ਼ੋਰ ਮਚਾਉਂਦੀ ਆਉਂਦੀ ਹੈ, ਪਰ ਜਦ ਇਸ ਜਗ੍ਹਾ ਦੇ ਲਾਗੋਂ ਲੰਘਦੀ ਹੈ ਪਿਆਰਿਓ, ਤੇ ਬੜੀ ਸ਼ਾਂਤ ਹੋ ਕੇ ਗੁਜ਼ਰਦੀ ਹੈ। ਗੁਰੂ ਸਾਹਿਬ ਜੀ ਨੇ ਸਾਹਿਤ ਸਿਰਜਣਾ ਲਈ ਕਵੀਆਂ ਨੂੰ ਆਪਣੇ ਪਾਸ ਟਿਕਾਣਾ ਦਿੱਤਾ ਅਤੇ ਇੱਥੇ ਕਵਿਤਾਵਾਂ ਰਚੀਆਂ ਜਾਂਦੀਆਂ, ਪੜ੍ਹੀਆਂ ਜਾਂਦੀਆਂ, ਸੁਣੀਆਂ ਜਾਂਦੀਆਂ, ਸੁਣਾਈਆਂ ਜਾਂਦੀਆਂ ਤੇ ਗੁਰੂ ਸਾਹਿਬ ਦੇ 52 ਕਵੀ ਇਤਿਹਾਸ ਪ੍ਰਸਿੱਧ ਹਨ। ਜਮਨਾ ਨਦੀ ਦੇ ਕੰਢੇ ਉੱਤੇ ਕਵੀ ਦਰਬਾਰ ਦਾ ਉਚੇਚਾ ਸਥਾਨ ਬਣਾਇਆ। ਇੱਥੇ ਰਹਿ ਕੇ ਗੁਰੂ ਜੀ ਨੇ ਰਾਜਾ ਮੇਦਨੀ ਪ੍ਰਕਾਸ਼ ਅਤੇ ਸ਼੍ਰੀਨਗਰ ਗੜਵਾਲ ਦੇ ਰਾਜਾ ਫਤਿਹ ਚੰਦ ਦੇ ਵੈਰ ਭਾਵ ਨੂੰ ਖਤਮ ਕਰਾਇਆ। ਇੱਥੋਂ ਦੀ ਠਹਿਰ ਦੌਰਾਨ ਹੀ ਬਾਬਾ ਰਾਮ ਰਾਏ ਜੀ ਗੁਰੂ ਜੀ ਨੂੰ ਮਿਲੇ ਅਤੇ ਮਸੰਦਾਂ ਵੱਲੋਂ ਕੀਤੀਆਂ ਜਾ ਰਹੀਆਂ ਮਨਮਰਜ਼ੀਆਂ ਤੋਂ ਗੁਰੂ ਜੀ ਨੂੰ ਜਾਣੂ ਕਰਵਾਇਆ ਅਤੇ ਫਿਰ ਮਾਈ ਪੰਜਾਬ ਕੌਰ ਨੇ ਬਾਬਾ ਰਾਮ ਰਾਏ ਨੂੰ ਮਸੰਦਾਂ ਦੁਆਰਾ ਸਮਾਧੀ ਅਵਸਥਾ ਵਿੱਚ ਫੂਕ ਦੇਣ ਦਾ ਦੁੱਖੜਾ ਸੁਣਾਇਆ। ਪਿਆਰਿਓ, ਜਦੋਂ ਦਿੱਲੀ ਤੋਂ ਇੱਕ ਤੁਕ ਨੂੰ ਗਲਤ ਪੜ੍ਹਨ ਦੇ ਦੋਸ਼ ਵਿੱਚ ਗੁਰਾਂ ਨੇ ਰਾਮ ਰਾਏ ਨੂੰ ਕਿਹਾ ਸੀ ਕਿ ਮੇਰੇ ਮੱਥੇ ਨਾ ਲੱਗਣ, ਔਰ ਜਦੋਂ ਉਹਨਾਂ ਨੂੰ ਇਹ ਸੁਨੇਹਾ ਮਿਲਿਆ ਔਰ ਦੂਜੇ ਬੰਨਿਓ ਉਹਨਾਂ ਨੂੰ ਜਗੀਰ ਜੋ ਕਿ ਇਸ ਇਲਾਕੇ ਦੇ ਵਿੱਚ ਮਿਲੀ ਸੀ, ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣੀ ਰਿਹਾਇਸ਼ ਬਣਾਈ ਅਤੇ ਬਹੁਤ ਸਮੇਂ ਦੇ ਬਾਅਦ ਗੁਰੂ ਸਾਹਿਬ ਦੇ ਅੱਗੇ ਬੇਨਤੀ ਕਰਕੇ ਮੁੜ ਸਿੱਖੀ ਦੇ ਵਿੱਚ ਆਉਣ ਵਾਸਤੇ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਬੇਨਤੀ ਕਰਕੇ ਆਪਣੇ ਨਾਲ ਜੋੜ ਲਿਆ। ਪਰ ਇਹ ਬੜੀ ਭਗਤੀ ਦੇ ਵਿੱਚ ਮਗਨ ਰਹਿੰਦੇ ਸਨ, ਆਪਣੇ ਸਵਾਸ ਦਸਵੇਂ ਦੁਆਰ ਤੱਕ ਚੜ੍ਹਾ ਲੈਂਦੇ ਸਨ। ਕਹਿੰਦੇ ਨੇ ਜਿਸ ਵੇਲੇ ਇਹਨਾਂ ਨੇ ਆਪਣੇ ਸਵਾਸ ਦਸਵੇਂ ਦੁਆਰ ਚੜ੍ਹਾਏ ਹੋਏ ਸਨ ਤਾਂ ਮਾਤਾ ਨੂੰ ਦੱਸ ਕੇ ਗਏ ਸੀ ਕਿ ਅਸੀਂ ਸਮਾਧੀ ਅਵਸਥਾ ਵਿੱਚ ਹਾਂ, ਸਾਡੀ ਉਡੀਕ ਕਰਨਾ। ਪਰ ਮਸੰਦ ਜਿਹੜੇ ਮਨਮਰਜ਼ੀਆਂ ਕਰਦੇ ਸੀ, ਉਹਨਾਂ ਨੇ ਮਾਤਾ ਜੀ ਦੀ ਇੱਕ ਵੀ ਨਾ ਸੁਣੀ ਅਤੇ ਉਹਨਾਂ ਨੇ ਬਾਬਾ ਰਾਮ ਰਾਏ ਜੀ ਦਾ ਸੰਸਕਾਰ ਕਰ ਦਿੱਤਾ। ਉੱਧਰੋਂ ਬਾਬਾ ਰਾਮ ਰਾਏ ਜੀ ਦਾ ਸੰਸਕਾਰ ਹੋ ਰਿਹਾ ਸੀ, ਉੱਧਰੋਂ ਉਹਨਾਂ ਦੀ ਆਤਮਾ ਵਾਪਸ ਮੁੜੀ ਔਰ ਨਾਲ ਦੀ ਨਾਲ ਹੀ ਵਾਪਸ ਚਲੀ ਗਈ। ਇਸ ਤਰ੍ਹਾਂ ਕਹਿਣ ਦਾ ਭਾਵ ਕਿ ਬਾਬਾ ਰਾਮ ਰਾਏ ਜੀ ਨੂੰ ਮਸੰਦਾਂ ਦੁਆਰਾ ਸਮਾਧੀ ਅਵਸਥਾ ਵਿੱਚ ਹੀ ਫੂਕ ਦਿੱਤਾ ਸੀ। ਇੱਥੇ ਰਹਿਣ ਦੌਰਾਨ ਗੁਰੂ ਜੀ ਨੇ ਕੈਲੂਰ ਦੇ ਰਾਜਾ ਭੀਮ ਚੰਦ ਉੱਤੇ ਉਸ ਦੇ ਸਹਾਇਕ ਪਹਾੜੀ ਰਾਜਿਆਂ ਨਾਲ ਭੰਗਾਣੀ ਦੇ ਮੁਕਾਮ ਤੇ ਯੁੱਧ ਕਰਕੇ ਵਿਜੇ ਪ੍ਰਾਪਤ ਕੀਤੀ ਸੀ ਅਤੇ ਸਿੱਖਾਂ ਦੇ ਬਾਹੂਬਲ ਦੀ ਪਹਿਲੀ ਵਾਰ ਪਰਖ ਕੀਤੀ ਸੀ। ਇੱਥੇ ਹੀ ਮਾਤਾ ਸੁੰਦਰੀ ਜੀ ਦੀ ਕੁੱਖੋਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ 26 ਜਨਵਰੀ 1687 ਨੂੰ ਹੋਇਆ। ਸੰਨ 1688 ਵਿੱਚ ਸ੍ਰੀ ਅਨੰਦਪੁਰ ਸਾਹਿਬ ਨੂੰ ਪਰਤਣ ਵੇਲੇ ਗੁਰੂ ਜੀ ਨੇ ਇਸ ਸਥਾਨ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਭਾਈ ਬਿਸ਼ਨ ਸਿੰਘ ਨੂੰ ਸੌਂਪੀ। ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਮੁੱਖ ਗੁਰਧਾਮ ਵਾਲੀ ਥਾਂ ਤੇ ਪਹਿਲਾਂ ਮੰਜੀ ਸਾਹਿਬ ਹੁੰਦਾ ਸੀ, ਪਰ 1823 ਵਿੱਚ ਮੰਜੀ ਸਾਹਿਬ ਦੇ ਸਥਾਨ ਉੱਤੇ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਭਾਈ ਬਿਸ਼ਨ ਸਿੰਘ ਦੇ ਵੰਸ਼ਜ ਬਾਬਾ ਕਪੂਰ ਸਿੰਘ ਨੇ ਕਰਵਾਈ ਤੇ ਇਸ ਕੰਮ ਲਈ ਮਾਇਕ ਸਹਾਇਤਾ ਸਰਦਾਰ ਸਾਹਿਬ ਸਿੰਘ ਸੰਧਾਵਾਲੀਆ ਨੇ ਦਿੱਤੀ। ਇਸ ਗੁਰੂ ਧਾਮ ਨਾਲ ਲਗਭਗ 125 ਏਕੜ ਜ਼ਮੀਨ ਵੀ ਲੱਗੀ ਹੋਈ ਹੈ। ਬਾਬਾ ਕਪੂਰ ਸਿੰਘ ਤੋਂ ਬਾਅਦ ਇਸ ਗੁਰੂ ਧਾਮ ਦੇ ਸੇਵਕ ਮਹੰਤੀ ਠਾਠ ਨੂੰ ਅਪਣਾ ਕੇ ਖੁਦ ਮਾਲਕ ਬਣ ਬੈਠੇ। ਪਹਿਲਾਂ ਗੁਰਦੁਆਰਾ ਪਾਉਂਟਾ ਸਾਹਿਬ ਦਾ ਪ੍ਰਬੰਧ ਮਹੰਤ ਲਹਿਣਾ ਸਿੰਘ ਦੇ ਹੱਥ ਵਿੱਚ ਸੀ, ਜੋ ਬਹੁਤ ਨੇਕ ਦਿਲ ਤੇ ਇਮਾਨਦਾਰ ਇਨਸਾਨ ਸੀ ਤੇ ਪੰਥ ਵਿੱਚ ਉਸ ਦਾ ਬਹੁਤ ਮਾਣ ਸਤਿਕਾਰ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤਾਂ ਉਹ ਆਪ ਚਾਬੀਆਂ ਲੈ ਕੇ ਅੰਮ੍ਰਿਤਸਰ ਪੁੱਜ ਗਿਆ ਤੇ ਕਮੇਟੀ ਨੂੰ ਪਾਉਂਟਾ ਸਾਹਿਬ ਦੇ ਪ੍ਰਬੰਧ ਨੂੰ ਆਪਣੇ ਹੱਥਾਂ ਵਿੱਚ ਲੈਣ ਦੀ ਬੇਨਤੀ ਕੀਤੀ, ਤਾਂ ਮਹੰਤ ਦੀ ਕੁਰਬਾਨੀ ਤੇ ਨਿਮਰਤਾ ਦੇਖ ਕੇ ਪਾਉਂਟਾ ਸਾਹਿਬ ਗੁਰਦੁਆਰੇ ਦੀ ਸੇਵਾ ਸੰਭਾਲ ਕਰਨ ਲਈ ਇੱਕ ਵੱਖਰਾ ਮਤਾ ਪਾਸ ਕਰਕੇ ਜ਼ਿੰਮੇਵਾਰੀ ਦੁਬਾਰਾ ਮਹੰਤ ਨੂੰ ਸੌਂਪ ਦਿੱਤੀ। ਪਰ ਮਹੰਤ ਦੇ ਅਕਾਲ ਚਲਾਣੇ ਮਗਰੋਂ ਉਹਨਾਂ ਦਾ ਪੁੱਤਰ ਗੁਰਦਿਆਲ ਸਿੰਘ ਨੇ ਗੁਰਦੁਆਰੇ ਤੇ ਆਪਣਾ ਹੱਕ ਸਮਝਦੇ ਹੋਏ ਕਬਜ਼ਾ ਕਰ ਲਿਆ ਤੇ ਆਪਣੀਆਂ ਮੁਰੰਮਤੀਆਂ ਅਤੇ ਕੁਰੀਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਤਿਹਾਸ ਗਵਾਹ ਹੈ ਕਿ ਸੰਗਤਾਂ ਗੁਰਦੁਆਰਾ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਹਰ ਕੁਰਬਾਨੀ ਦੇਣ ਨੂੰ ਤਿਆਰ ਹੁੰਦੀਆਂ। ਸੰਨ 1950-51 ਵਿੱਚ ਨਿਹੰਗ ਸਿੰਘ ਤਰਨਾ ਦਲ ਹਰੀਆਂ ਵੇਲਾਂ ਦੇ ਜਥੇਦਾਰ ਬਾਬਾ ਹਰਭਜਨ ਸਿੰਘ ਜੀ ਆਪਣੇ ਜਥੇ ਨਾਲ ਗੁਰਦੁਆਰਾ ਪਾਉਂਟਾ ਸਾਹਿਬ ਦਰਸ਼ਨ ਕਰਨ ਗਏ ਤਾਂ ਗੁਰਦੁਆਰੇ ਦਾ ਮਾੜਾ ਪ੍ਰਬੰਧ ਦੇਖ ਕੇ ਗੁਰਦਿਆਲ ਸਿੰਘ ਨੂੰ ਸਖਤ ਤਾੜਨਾ ਕੀਤੀ। ਕੁਝ ਸਮਾਂ ਤਾਂ ਠੀਕ ਰਿਹਾ, ਪਰ ਉਸ ਦੇ ਜਾਣ ਪਿੱਛੋਂ ਮੁੜ ਉਹੀ ਕੁਰੀਤੀਆਂ ਸ਼ੁਰੂ ਹੋ ਗਈਆਂ। ਸੰਗਤਾਂ ਨੇ ਬਾਬਾ ਜੀ ਨੂੰ ਗੁਰਦੁਆਰਾ ਸੁਧਾਰ ਲਈ ਬੇਨਤੀ ਕੀਤੀ। ਬਾਬਾ ਹਰਭਜਨ ਸਿੰਘ ਦੀ ਅਗਵਾਈ ਹੇਠ 10 ਮਾਰਚ 1964 ਨੂੰ ਜੈਕਾਰਿਆਂ ਦੀ ਗੂੰਜ ਨਾਲ ਸ਼ਸਤਰਧਾਰੀ ਨਿਹੰਗ ਸਿੰਘਾਂ ਦਾ ਦਲ ਪਾਉਂਟਾ ਸਾਹਿਬ ਪਹੁੰਚ ਗਿਆ। ਮਹੰਤ ਦੇਖ ਕੇ ਘਬਰਾ ਗਿਆ ਤੇ ਉਸਨੇ ਆਪਣੇ ਨਾਲ 100 ਬੰਦੇ ਸ਼ਰਾਬ ਪਿਆ ਕੇ ਰਲਾ ਲਏ। ਇੱਕ ਦੋ ਪਿੰਡਾਂ ਦੇ ਬੰਦੇ ਪੈਸੇ ਦੇ ਕੇ ਖਰੀਦ ਲਏ ਤੇ ਪੁਲਿਸ ਨੂੰ ਵੀ ਮਾਇਆ ਭੇਟਾ ਦੇ ਕੇ ਆਪਣੇ ਨਾਲ ਰਲਾ ਲਿਆ। ਮਹੰਤ ਬਹੁਤ ਚਲਾਕ ਸੀ, ਗੁੰਡੇ ਵੀ ਇਕੱਠੇ ਕਰ ਲਏ ਤੇ ਸਮਝੌਤਾ ਕਰਨ ਲਈ ਬਾਬਾ ਹਰਭਜਨ ਸਿੰਘ ਨੂੰ ਮਿਲਣ ਵੀ ਚਲਾ ਗਿਆ। ਕਹਿਣ ਲੱਗਾ, ਤੁਸੀਂ ਗੱਲ ਨੂੰ ਉਲਝਾਓ ਨਾ, ਇੱਥੇ ਮਲਕੀਅਤ ਸਾਡੀ ਹੈ, ਤੁਸੀਂ ਚਾਹੋ ਤਾਂ ਰਸਦ ਲੈ ਕੇ ਚਲੇ ਜਾਓ, ਕਿਉਂਕਿ ਇੱਥੇ 3 ਦਿਨਾਂ ਤੋਂ ਵੱਧ ਕੋਈ ਵੀ ਨਹੀਂ ਠਹਿਰ ਸਕਦਾ। ਬਾਬਾ ਹਰਭਜਨ ਸਿੰਘ ਨੇ ਜਵਾਬ ਵਿੱਚ ਗੁੱਸੇ ਵਿੱਚ ਕਿਹਾ ਕਿ ਹੁਣ ਤੂੰ ਇੱਥੋਂ ਚਲਾ ਜਾ, ਤੂੰ ਇਸ ਗੁਰੂ ਘਰ ਦਾ ਕੀ ਲੱਗਦਾ ਹੈ? ਸਾਨੂੰ ਇੱਥੋਂ ਕੋਈ ਨਹੀਂ ਕੱਢ ਸਕਦਾ, ਜੇ ਤੇਰਾ ਹੈ ਅਸੀਂ ਦੇਖ ਲਵਾਂਗੇ। ਮਹੰਤ ਬਾਬਾ ਹਰਭਜਨ ਸਿੰਘ ਜੀ ਦਾ ਬਦਲਿਆ ਰੂਪ ਦੇਖ ਕੇ ਡਰ ਗਿਆ ਤੇ 4 ਦਿਨ ਗੁਰਦੁਆਰਾ ਸਾਹਿਬ ਨਾ ਆਇਆ। ਘੋੜਿਆਂ ਨੂੰ ਪੱਠਿਆਂ ਦਾ ਲੰਗਰ ਜਦੋਂ ਸੰਗਤਾਂ ਨੂੰ ਪਤਾ ਚੱਲਿਆ ਤਾਂ ਘੋੜੇ ਵੀ ਭੁੱਖੇ ਨੇ ਤੇ ਘੋੜਿਆਂ ਦੇ ਚਾਰੇ ਦਾ ਲੰਗਰ ਦਾ ਇੰਤਜ਼ਾਮ ਕੀਤਾ ਗਿਆ। ਕੀਰਤਨ ਪ੍ਰਵਾਹ ਮੁੜ ਸ਼ੁਰੂ ਹੋ ਗਿਆ, ਰੌਣਕਾਂ ਮੁੜ ਲੱਗਣੀਆਂ ਸ਼ੁਰੂ ਹੋ ਗਈਆਂ। ਮਹੰਤ ਨੇ ਸਿੱਖਾਂ ਨਾਲ ਕਈ ਵਾਰੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਿੰਘਾਂ ਨੇ ਸਿਆਣਪ ਤੋਂ ਕੰਮ ਲਿਆ ਤੇ ਗੁਰਦੁਆਰੇ ਵਿੱਚ 100 ਪਾਠਾਂ ਦੀ ਲੜੀ ਆਰੰਭ ਕਰ ਦਿੱਤੀ। ਮਹੰਤ ਨੇ 3 ਲੱਖ ਰੁਪਈਆ ਬੈਂਕ ਵਿੱਚੋਂ ਕਢਾ ਆਲਾ ਉੱਚ ਅਫਸਰਾਂ ਨੂੰ ਵੰਡ ਦਿੱਤੇ ਤੇ ਅਫਸਰਾਂ ਨਾਲ ਮਿਲ ਕੇ ਆਪਣੇ ਇੱਕ ਆਦਮੀ ਕਸ਼ਮੀਰ ਸਿੰਘ ਨੂੰ ਗੁਰਦੁਆਰੇ ਦਾ ਰਿਸੀਵਰ ਬਣਾ ਦਿੱਤਾ। ਪਰ ਸਿੰਘਾਂ ਨੇ ਕਬਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ। 22 ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈ ਚੁੱਕੇ ਸਨ ਤੇ 23ਵਾਂ ਅਖੰਡ ਪਾਠ ਆਰੰਭ ਸੀ।
22 ਮਈ 1964 ਨੂੰ ਬਾਬਾ ਹਰਭਜਨ ਸਿੰਘ ਜੀ ਨੂੰ ਸਮਝੌਤਾ ਕਰਨ ਦੇ ਬਹਾਨੇ ਗੈਸਟ ਹਾਊਸ ਵਿੱਚ ਬੁਲਾ ਕੇ ਗ੍ਰਿਫਤਾਰ ਕਰਾ ਦਿੱਤਾ ਤੇ ਪੁਲਿਸ ਨੂੰ ਗੁਰਦੁਆਰਾ ਸਾਹਿਬ ਨੂੰ ਘੇਰ ਲੈਣ ਦਾ ਹੁਕਮ ਦੇ ਦਿੱਤਾ। ਜੋ ਅੰਦਰ ਸਿੰਘ ਸਨ, ਉਹਨਾਂ ਨੇ ਪਾਠਾਂ ਦੀ ਬੇਅਦਬੀ ਨਾ ਹੋਏ, ਖਿੜਕੀਆਂ ਦਰਵਾਜ਼ੇ ਬੰਦ ਕਰ ਲਏ। ਪੁਲਿਸ ਨੇ ਅੰਦਰ ਵੜਨ ਲਈ ਲੋਹੇ ਦੀਆਂ ਪਾਈਪਾਂ ਨਾਲ ਦਰਵਾਜ਼ੇ ਭੰਨ ਕੇ ਬੂਟਾਂ ਸਮੇਤ ਅੰਦਰ ਵੜ ਗਏ। ਅਖੰਡ ਪਾਠ ਕਰ ਰਹੇ ਸਿੰਘਾਂ ਤੇ ਗੋਲੀਆਂ ਚਲਾ ਦਿੱਤੀਆਂ। ਉਸ ਸਮੇਂ ਗੁਰਦੁਆਰੇ ਵਿੱਚ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਧੰਨਾ ਸਿੰਘ ਜੀ, ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਮੰਗਲ ਸਿੰਘ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਸਰਦਾਰ ਉਦੇ ਸਿੰਘ ਤੇ ਕੁਝ ਯਾਤਰੂ ਸਨ। ਡੀਸੀ ਆਰ.ਕੇ. ਚੰਦੇਲ ਨੇ ਵਾਰਨਿੰਗ ਦਿੱਤੀ ਕਿ ਅਖੰਡ ਪਾਠ ਸਮਾਪਤ ਕਰਕੇ ਸਾਰੇ ਬਾਹਾਂ ਖੜ੍ਹੀਆਂ ਕਰਕੇ ਬਾਹਰ ਆ ਜਾਓ, ਗ੍ਰਿਫਤਾਰੀ ਦੇ ਦੇਵੋ, ਨਹੀਂ ਤਾਂ ਮਜਬੂਰਨ ਸਾਡੇ ਵੱਲੋਂ ਗੋਲੀ ਚਲਾਈ ਜਾਵੇਗੀ। ਪਰ ਦੂਜੇ ਬੰਨੇ ਸਿੰਘ ਅਡੋਲ ਇਸ ਗੱਲ ਤੇ ਅੜੇ ਰਹੇ ਕਿ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਬੇਅਦਬੀ ਅਸੀਂ ਨਹੀਂ ਹੋਣ ਦੇਵਾਂਗੇ, ਅਖੰਡ ਪਾਠ ਨਿਰੰਤਰ ਜਾਰੀ ਰੱਖਿਆ ਜਾਵੇਗਾ ਅਤੇ ਪੁਲਿਸ ਦੀਆਂ ਵਾਰਨਿੰਗਾਂ ਨੂੰ ਸੁਣ ਕੇ ਕੋਈ ਵੀ ਸਿੱਖ ਬਾਹਰ ਨਹੀਂ ਆਇਆ। ਪੁਲਿਸ ਨੇ ਤਿੰਨ ਵਾਰ ਵਾਰਨਿੰਗ ਦਿੱਤੀ ਤੇ ਬਾਅਦ ਦੇ ਵਿੱਚ ਪੁਲਿਸ ਨੇ ਸ਼ਰੇਆਮ ਨਿਹੱਥੇ ਪਾਠੀ ਸਿੰਘ ਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ ਤੇ ਗੁਰਦੁਆਰੇ ਦੀਆਂ ਕੰਧਾਂ ਛਾਨਣੀ ਹੋ ਗਈਆਂ ਤੇ ਅੱਠ ਨਿਹੰਗ ਸਿੰਘ ਤੇ ਤਿੰਨ ਯਾਤਰੂ ਗੋਲੀਆਂ ਦੇ ਨਾਲ ਸ਼ਹੀਦ ਹੋ ਗਏ। ਸਰਦਾਰ ਪ੍ਰੀਤਮ ਸਿੰਘ ਜੀ ਨਿਹੰਗ ਫਤਿਹਪੁਰ ਕੋਠੀ ਗੋਲੀਆਂ ਦੇ ਨਾਲ ਸ਼ਹੀਦ ਹੋਏ ਹੁਸ਼ਿਆਰਪੁਰ ਤੋਂ। ਸਰਦਾਰ ਮੰਗਲ ਸਿੰਘ ਜੀ ਨਿਹੰਗ ਬਜਰੌਰ ਹੁਸ਼ਿਆਰਪੁਰ ਤੋਂ, ਇਹ ਵੀ ਸ਼ਹੀਦੀ ਪਾ ਗਏ। ਸਰਦਾਰ ਹਰਭਜਨ ਸਿੰਘ ਜੀ ਨਿਹੰਗ ਸਿੰਘ ਹੁਸ਼ਿਆਰਪੁਰ ਤੋਂ, ਇਹ ਵੀ ਸ਼ਹੀਦ ਹੋ ਗਏ। ਸਰਦਾਰ ਧੰਨਾ ਸਿੰਘ ਜੀ ਨਿਹੰਗ ਸਿੰਘ ਭਦੌੜ ਸੰਗਰੂਰ ਤੋਂ, ਇਹ ਵੀ ਸ਼ਹੀਦੀਆਂ ਪਾ ਗਏ। ਸਰਦਾਰ ਸੰਤੋਖ ਸਿੰਘ ਜੀ ਨਿਹੰਗ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਇਹ ਵੀ ਸ਼ਹੀਦ ਹੋ ਗਏ। ਸਰਦਾਰ ਲਾਭ ਸਿੰਘ ਜੀ ਨਿਹੰਗ ਸਿੰਘ ਫਿਰੋਜ਼ਪੁਰ ਤੋਂ, ਇਹ ਵੀ ਸ਼ਹੀਦੀ ਪਾ ਗਏ। ਸਰਦਾਰ ਦਲੀਪ ਸਿੰਘ ਜੀ ਨਿਹੰਗ ਸਿੰਘ ਕਾਂਗੜਾ ਤੋਂ, ਇਹ ਵੀ ਸ਼ਹੀਦੀ ਪਾ ਗਏ। ਸਰਦਾਰ ਉਦੇ ਸਿੰਘ ਜੀ ਨਿਹੰਗ ਮੱਤੇਵਾਲ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਤੇ ਇੱਕ ਨਾਮਧਾਰੀ ਸਿੰਘ ਯਾਤਰੀ ਬਾਬਾ ਸੂਬੇਦਾਰ ਜੀ ਯਾਤਰੀ ਤੇ ਇੱਕ ਹੋਰ ਯਾਤਰੀ ਇਹ ਸਾਰੇ ਸ਼ਹੀਦ ਹੋ ਗਏ। ਸਰਦਾਰ ਧੰਨਾ ਸਿੰਘ ਜੋ ਪਾਠ ਕਰ ਰਿਹਾ ਸੀ, ਉਸ ਦੀ ਵੱਖੀ ਵਿੱਚ ਗੋਲੀ ਲੱਗਣ ਨਾਲ ਉੱਥੇ ਢੇਰ ਹੋ ਗਿਆ। ਬਾਬਾ ਨਿਹਾਲ ਸਿੰਘ ਜੀ, ਜੋ ਪਿਛਲੇ ਸਮੇਂ ਦੇ ਵਿੱਚ ਬੜੇ ਸਰਗਰਮ ਵਿਚਰਦੇ ਰਹੇ ਨੇ, ਸੰਤ ਜਰਨੈਲ ਸਿੰਘ ਜੀ ਦੇ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਸਿਆਰ ਸੀ। ਉਸ ਵੇਲੇ ਇਹ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਚੌਰ ਕਰ ਰਹੇ ਸਨ। ਇਹਨਾਂ ਨੂੰ ਤਿੰਨ ਗੋਲੀਆਂ ਲੱਗੀਆਂ, ਇੱਕ ਹੱਥ ਵਿੱਚ, ਇੱਕ ਮੋਢੇ ਤੇ ਅਤੇ ਇੱਕ ਪੱਟ ਵਿੱਚ। 22 ਮਈ ਨੂੰ ਇਹ ਸਾਕਾ ਸਰਕਾਰ ਦੇ ਮੱਥੇ ਤੇ ਕਲੰਕ ਵਾਂਗ ਲੱਗ ਚੁੱਕਾ ਸੀ। ਦਿਨ ਦਿਹਾੜੇ ਸੇਵਾ ਲੰਗਰ ਪਕਾਉਂਦੇ, ਸੇਵਾ ਕਰਦੇ ਤੇ ਪਾਠ ਕਰਨ ਵਾਲਿਆਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਸਰੂਪ ਸ਼ਹੀਦਾਂ ਦੇ ਲਹੂ ਦੇ ਨਾਲ ਲੱਥਪੱਥ ਹੋ ਚੁੱਕਾ ਸੀ। ਪਿਆਰਿਓ, ਮੁੱਢ ਕਦੀਮਾਂ ਤੋਂ ਲੈ ਕੇ ਸਰਕਾਰਾਂ ਸਿੱਖਾਂ ਦੇ ਨਾਲ ਧਰੋਹ ਕਮਾਉਂਦੀਆਂ ਆਈਆਂ ਹਨ। ਇਸੇ ਤਰ੍ਹਾਂ ਹੀ ਆ ਕੁਝ ਥੋੜ੍ਹਾ ਜਿਹਾ ਸਮਾਂ ਨਿਹੰਗ ਸਿੰਘਾਂ ਦੀ ਛਾਉਣੀ, ਜੋ ਕਿ ਸੁਲਤਾਨਪੁਰ ਸਾਹਿਬ ਵਿਖੇ ਸੀ, ਆਪਸ ਵਿੱਚ ਮਨ ਮੁਟਾਵ ਸੀ, ਪਰ ਪੁਲਿਸ ਨੇ ਗੋਲੀਆਂ ਚਲਾ ਕੇ ਉੱਥੇ ਵੀ ਇਹੀ ਕਾਰਨਾਮਾ ਕੀਤਾ ਸੀਗਾ, ਜਿਸ ਦੇ ਇਵਜ਼ ਵਜੋਂ ਇੱਕ ਹੋਮਗਾਰਡ ਦਾ ਜਵਾਨ ਵੀ ਉੱਥੇ ਪੂਰਾ ਹੋ ਗਿਆ ਸੀ, ਮਾਰਿਆ ਗਿਆ ਸੀ ਔਰ ਬਾਕੀ ਸਿੰਘ ਜ਼ਖਮੀ ਵੀ ਹੋਏ ਸਨ, ਜੋ ਅਜੇ ਵੀ ਕੇਸ ਚੱਲ ਰਿਹਾ ਹੈ। ਕਹਿਣ ਦਾ ਭਾਵ ਕਿ ਸਰਕਾਰਾਂ ਐਸੀਆਂ ਬੇਹੁਦਰੀਆਂ ਕੰਮ ਕਰਨ ਤੋਂ ਕਦੇ ਵੀ ਬਾਜ਼ ਨਹੀਂ ਆਉਂਦੀਆਂ। ਸ੍ਰੀ ਦਰਬਾਰ ਸਾਹਿਬ ਪਾਉਂਟਾ ਸਾਹਿਬ ਦੇ ਅੰਦਰ ਵਿਛਾਈਆਂ ਗਈਆਂ ਚਾਦਰਾਂ, ਰੁਮਾਲੇ ਤੇ ਦਰੀਆਂ ਸਭ ਖੂਨ ਨਾਲ ਭਿੱਜ ਗਈਆਂ ਸਨ। ਦੋ ਗੱਡੀਆਂ ਮੰਗਵਾਈਆਂ ਗਈਆਂ, ਇੱਕ ਸ਼ਹੀਦਾਂ ਤੇ ਜ਼ਖਮੀਆਂ ਵਾਸਤੇ ਤੇ ਦੂਜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਰੁਮਾਲੇ, ਚਾਦਰਾਂ ਤੇ ਦਰੀਆਂ ਰੱਖੀਆਂ ਗਈਆਂ। ਸੰਗਤਾਂ ਦੇ ਰੌਲਾ ਪਾਉਣ ਨਾਲ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਸ਼ਹੀਦ ਸਿੰਘਾਂ ਦੇ ਮ੍ਰਿਤਕ ਸਰੀਰ ਸੰਗਤਾਂ ਨੂੰ ਦਿੱਤੇ ਗਏ, ਜਿਨ੍ਹਾਂ ਦਾ ਸੰਸਕਾਰ 24 ਮਈ ਨੂੰ ਜਮਨਾ ਦੇ ਕਿਨਾਰੇ ਤੇ ਕੀਤਾ ਗਿਆ। ਪੁਲਿਸ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ, ਇੱਕ ਦਸਮ ਗ੍ਰੰਥ ਦੀ ਬੀੜ ਨਾਲ ਲੈ ਗਈ। ਗੁਰਦੁਆਰਾ ਸਾਹਿਬ ਦਾ ਚੁਬੱਚਾ ਸਿੰਘਾਂ ਦੇ ਖੂਨ ਨਾਲ ਭਰਿਆ ਪਿਆ ਸੀ। ਇਹ ਸਭ ਜਦ ਸੰਗਤਾਂ ਨੂੰ ਪਤਾ ਚੱਲਿਆ, ਸੰਗਤਾਂ ਗੁਰਦੁਆਰੇ ਇਕੱਠੀਆਂ ਹੋ ਗਈਆਂ, ਸੰਗਤਾਂ ਦਾ ਹੜ੍ਹ ਆ ਗਿਆ, ਰੌਲਾ ਪੈ ਗਿਆ। ਇਸ ਤਰ੍ਹਾਂ ਗੁਰਦੁਆਰਾ ਪਾਉਂਟਾ ਸਾਹਿਬ ਦਾ ਮਹੰਤਾਂ ਤੋਂ ਕਬਜ਼ਾ ਛੁਡਵਾਇਆ ਗਿਆ। ਕਾਫੀ ਲੰਮੇ ਸਮੇਂ ਤੋਂ ਮਹੰਤਾਂ ਨਾਲ ਚੱਲਦੇ ਇਸ ਝਗੜੇ ਤੋਂ ਬਾਅਦ ਸੰਨ 1970 ਵਿੱਚ ਗੁਰਦੁਆਰੇ ਦੀ ਵਿਵਸਥਾ ਇੱਕ 11 ਮੈਂਬਰੀ ਕਮੇਟੀ ਨੂੰ ਸੌਂਪ ਦਿੱਤੀ ਗਈ, ਜਿਸ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਇਆ ਤੇ ਉਸ ਤੋਂ ਬਾਅਦ ਗੁਰਦੁਆਰੇ ਦੀ ਨਵੀਂ ਇਮਾਰਤ ਦੀ ਉਸਾਰੀ ਕੀਤੀ ਗਈ। ਇਸ ਗੁਰੂ ਧਾਮ ਦੇ 3 ਏਕੜ ਦੇ ਚੁਗਿਰਦੇ ਵਿੱਚ ਮੁੱਖ ਧਾਮ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਹੈ। ਇਸ ਵਿੱਚ ਕੁਝ ਪੁਰਾਣੇ ਸ਼ਸਤਰ ਸੰਭਾਲੇ ਹੋਏ ਨੇ। ਇਹਨਾਂ ਵਿੱਚੋਂ ਇੱਕ ਖੰਡਾ, ਇੱਕ ਸਰੋਹੀ, ਇੱਕ ਤੋੜੇਦਾਰ ਬੰਦੂਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੱਸੀ ਜਾਂਦੀ ਹੈ। ਗੁਰੂ ਜੀ ਵੱਲੋਂ ਬਾਣੀ ਰਚਨਾ ਵੇਲੇ ਵਰਤੀਆਂ ਕੁਝ ਕਲਮਾਂ ਵੀ ਇਸ ਜਗ੍ਹਾ ਤੇ ਸੰਭਾਲ ਕੇ ਰੱਖੀਆਂ ਗਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਆਪ ਜੀ ਦੇ ਨਾਲ ਪਾਉਂਟਾ ਸਾਹਿਬ ਦੇ ਮਹੰਤਾਂ ਤੋਂ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਨੂੰ ਆਜ਼ਾਦ ਕਰਾਇਆ ਗਿਆ ਸੀ, ਵਿਚਾਰ ਸਾਂਝੇ ਕੀਤੇ ਨੇ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਪਿਆਰ ਸਤਿਕਾਰ ਬਖਸ਼ਦੇ ਰਹੋ। ਇਸੇ ਤਰ੍ਹਾਂ ਹੀ ਆਪ ਜੀ ਮਿਹਰ ਭਰੇ ਹੱਥ ਸਿਰ ਤੇ ਰੱਖੋ ਔਰ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝੇ ਕੀਤੇ ਜਾ ਸਕਣ ਅਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਆਪ ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖੋ ਔਰ ਗੱਜ ਕੇ ਫਤਿਹ ਗਜਾਈਏ। ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਆਪ ਜੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੋਵੇ ਜੀ। ਚਲੋ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।